ਸਾਡੇ ਘਰ ਵੀ ਨਾ ਕੁੱਖ ਨਹੀਂ ਹਾਲ, ਸਾਰੇ ਕੰਮ ਨਾ ਕਹਿ ਕਹਿ ਤੇ ਕਰਾਉਣੇ ਪੈਂਦੇ ਹੈਗੇ। ਆਵੇ ਬੋਤਲਾਂ ਕਿੱਥੇ ਸੁੱਟੀਆਂ, ਬੰਦੇ ਦਾ ਕੰਮ ਆ, ਉਧਰ ਲਾਇਆ ਵਾ ਡਸਟਬਿਨ ਤੇ ਤੁਸੀਂ ਉਧਰ ਰੱਖੋ। ਨਿਆਣੇ ਵੀ ਪੀ ਪੀ ਠੰਡੇ ਤੇ ਇੱਥੇ ਮਾਰਦੇ ਚੁੱਕ ਚੁੱਕ। ਆਹ ਸਾਲ ਹੋ ਗਿਆ ਇੱਥੇ ਝੋਨਾ ਪਏ ਨੂੰ, ਉਹ ਵੀ ਖਰਾਬ ਹੋ ਗਿਆ। ਕਿਤੇ ਆਪਣੇ ਆਪ ਤੈਨੂੰ ਮੁੰਡੇ ਨੂੰ ਇਹ ਨਹੀਂ ਆ ਵੀ ਮੈਂ ਕਿਤੇ ਵਾਂਢੀ ਬਣਾ ਲਾਂ, ਉਹ ਵੀ ਕਿਤੇ ਚੂਹਿਆਂ ਨੇ ਵੇਖ ਕਿੱਦਾਂ ਮੋਰੀਆਂ ਕੀਤੀਆਂ ਤੇ ਰੋਡਾਂ ਕੀਤੀਆਂ ਵਾ। ਨੀ ਪੰਮੋ। ਇੱਧਰ ਆ, ਮੇਰੀ ਗੱਲ ਸੁਣ।
ਹਾਂਜੀ ਮੰਮੀ।
ਏਦਾਂ ਕਰ ਵੀ ਕੁੜੀ ਨੂੰ ਫੋਨ ਲਾ। ਕੱਲ ਤੇ ਮੈਂ ਤੈਨੂੰ ਕਿਹਾ ਨਹੀਂ ਵੀ ਕੱਲ ਗੁੱਸੇ 'ਚ ਗਈ ਸੀ ਤੇ ਕੀ ਪਤਾ ਗੱਲ ਸਾਡੇ ਨਾਲ ਕਰੇ ਕਿ ਨਾ, ਤੇ ਹੁਣ ਉਹਦਾ ਗੁੱਸਾ ਠੰਡਾ ਹੋ ਗਿਆ ਹੋਣਾ, ਤੇ ਇੱਕ ਵਾਰੀ ਫੋਨ ਲਾ, ਗੱਲ ਤੇ ਕਰੀਏ ਉਹਦੇ ਨਾਲ।
ਚਲੋ ਠੀਕ ਆ ਮੰਮੀ, ਮੈਂ ਲਿਆਉਣੀ ਫੋਨ ਤੇ ਲਾ ਕੇ ਦਿੰਨੀ ਤੁਹਾਨੂੰ। ਗਈ ਬੈਲ ਮੰਮੀ।
ਚੱਲ ਜੇ ਚੁੱਕੂਗੀ ਤੇ ਤਾਂ ਹੀ ਆ, ਭਾਵੇਂ ਅਜੇ ਤੀਕਾ ਮੂੰਹ ਫੁਲਾ ਕੇ ਬੈਠੀ ਹੋਵੇ।
ਲੱਗਦੀ ਤੇ ਇਦਾਂ ਦੀ ਆ, ਤੁਹਾਨੂੰ ਪਤਾ ਤਾਂ ਹੈਗਾ ਵਾ, ਅੱਗੇ ਮਾੜੀ ਜੀ ਗੱਲ ਕਰਦੀ ਹੈ ਨਾ ਤੇ ਗੁੱਸਾ ਕਰ ਲੈਂਦੀ ਹੁੰਦੀ ਆ।
ਹਾਂ, ਨਹੀਂ ਤੇ ਉਹ ਪਹਿਲੀ ਬੈਲ ਤੇ ਫੋਨ ਚੁੱਕਦੀ ਹੁੰਦੀ, ਭੱਜੀ ਹੁੰਦੀ, ਮੇਰੀ ਮਾਂ ਦਾ ਫੋਨ ਆਉਣ ਡਿਆ।
ਮੰਮੀ, ਫੋਨ ਤੇ ਉਹਨੇ ਕੱਟ ਦਿੱਤਾ ਵਾ ਅੱਗੋਂ।
ਨਹੀਂ, ਉਹ ਕੋਈ ਕੰਮ ਧੰਦਾ ਕਰਨ ਡਈ ਹੋਣੀ ਆ, ਤੈਨੂੰ ਪਤਾ ਐ ਵੇਲੇ ਕੰਮ ਦਾ ਜ਼ੋਰ ਹੁੰਦਾ। ਕੋਈ ਨੀ, ਦੋਹਰੇ ਲਾ।
ਲੈ ਮੰਮੀ, ਫੋਨ ਉਹਨੇ ਕੱਟ ਹੀ ਦਿੱਤਾ ਈ ਆ। ਵੇਖ ਲੋ, ਤੁਸੀਂ ਆਂਦੇ ਕੰਮ ਧੰਦਾ ਕਰਨ ਡਈ ਹੋਣੀ ਆ, ਨਹੀਂ, ਫੋਨ ਉਹਦੇ ਹੱਥ ਦੇ ਵਿੱਚ ਹੀ ਆ, ਪਰ ਉਹ ਗੁੱਸੇ ਦੇ ਵਿੱਚ ਵਾ, ਉਹਨੇ ਸਾਡੇ ਨਾਲ ਗੱਲ ਹੀ ਨਹੀਂ ਕਰਨੀ।
ਨਹੀਂ, ਇਹ ਸਾਰੇ ਪਵਾੜੇ ਦੀ ਜੜ ਗੁਰਮੀਤ ਵਾ, ਇਹ ਸਾਰਾ ਕੁਝ ਉਹਦੀ ਵਜ੍ਹਾ ਨਾਲ ਹੋਇਆ ਵਾ। ਪਹਿਲਾਂ ਬੰਦੇ ਦਾ ਕੰਮ, ਬੰਦਾ ਕੋਈ ਵੀ ਕੰਮ ਕਰਨਾ ਘਰ 'ਚ ਸਲਾਹ ਕਰੋ ਤੇ ਫੇਰ ਅਗਲੇ ਨਾਲ ਗੱਲ ਕਰੋ। ਸਿੱਧੀ ਉਹਦੇ ਨਾਲ ਡੈਬੀ ਸਿੱਧੀ ਗੱਲ ਕਰਨ, ਉਹ ਗੱਲ ਬੁਰਿਆਂ ਤੇ ਨੇ ਸਾਨੂੰ ਬਣਾਤਾ, ਸਾਰਾ ਚਿੱਕੜ ਹੱਡ ਤੇ ਸੁੱਟ ਦਿੱਤਾ।
ਮੰਮੀ, ਗਲਤੀਆਂ ਆਪ ਕਰ ਲੈਣੀਆਂ ਤੇ ਕਸੂਰਵਾਰ ਸਾਨੂੰ ਮੰਨ ਲੈਣਾ, ਤੇ ਉਸੇ ਵੇਲੇ ਮੂੰਹ ਫੁਲਾ ਕੇ ਤੇ ਉੱਡ ਵੀ ਗਈ ਆ।
ਤੁਸੀਂ ਦੋਵੇਂ ਬੈਠੀਆਂ ਤੇ ਭੈਣ ਕਿੱਥੇ ਆ?
ਵੇ ਭੈਣ, ਤੈਨੂੰ ਕੀ ਦਸੀਏ, ਤੂੰ ਤੇ ਆਇਆ ਰਾਤੀ ਅੱਧੀ ਰਾਤ ਪੈਲੀ ਨੂੰ ਪਾਣੀ ਲਾਉਂਦਾ, ਤੇ ਜਾਣ ਕੇ ਇਹ ਵੀ ਨੀ ਕਦੇ ਪੁੱਛਿਆ ਨੀ ਦੱਸਿਆ ਨੀ ਕਿਸੇ ਨੂੰ, ਤੇ ਆਣ ਕੇ ਸੌਂ ਗਿਆ ਅੰਦਰ ਵੜ ਕੇ। ਤੇ ਉਹ ਤੇ ਰਾਤੀ ਭਰਾਵਾ ਲੜ ਕੇ ਸਾਡੇ ਨਾਲ ਤਾਂ ਘਰੋਂ ਚੱਲ ਗਈ ਆ।
ਲੜ ਕੇ ਚਲ ਗਈ? ਕੀ ਹੋ ਗਿਆ ਸੀ?
ਵੇ ਗੁਰਮੀਤ ਦਾ ਹੀ ਸਾਰਾ ਕਰਿਆ ਧਰਿਆ ਈ, ਉਹ ਕੀ ਕਰੀਏ। ਉਹ
ਗੁਰਮੀਤ ਦਾ ਕੀ ਕਹਤਾ ਗੁਰਮੀਤ ਨੇ ਉਹਨੂੰ?
ਕਹਿਣਾ ਉਹਨੇ ਕੀ ਸੀ, ਮੈਂ ਏਦਾਂ ਉਹਨਾਂ ਗੱਲ ਕਰਨ ਡਈ ਫੋਨ ਤੇ, ਉਹਨੇ ਕਦੇ ਸੁਣ ਲਈਆਂ ਹੋਣਗੀਆਂ।
ਹਾਂ। ਅੱਛਾ।
ਉਹ ਏਦਾਂ ਹੀ ਮਾਵਾਂ ਧੀਆਂ ਗੱਲ ਕਰਨ ਦੀਆਂ, ਆਂਦੇ ਮੈਂ ਬੱਚਾ ਗੋਦ ਲੈਣਾ ਵਾ। ਤੇ ਮੈਂ ਕਿਹਾ ਚੱਲ ਕੋਈ ਗੱਲ ਨੀ ਲੱਲਾ।
ਅੱਛਾ।
ਉਹ ਜਵਾਨਣੀ ਨੇ ਉਹ ਆਈ ਆ ਤੇ ਉਹਨੂੰ ਆਉਂਦੇ ਹੀ ਸਾਈਆਂ ਵਧਾਈਆਂ ਲਾਤੀਆਂ ਵੀ ਤੂੰ ਏਦਾਂ ਕਰ ਮੇਰਾ ਮੁੰਡਾ ਲੱਲਾ। ਤੇ ਮੈਂ ਉਹਨੂੰ ਕਿਹਾ ਵੀ ਨਹੀਂ, ਇਹ ਕੰਮ ਨਹੀਂ ਸਾਡੇ ਸੂਤਰ ਆਉਣਾ, ਸਾਡੇ ਰਿਸ਼ਤੇ 'ਚ ਫਿੱਕ ਪੈਣੀ ਆ।
ਬਿਲਕੁਲ ਬਿਲਕੁਲ ਠੀਕ ਆ।
ਤੇ ਇਸੇ ਗੱਲੋਂ ਹੀ ਭਰਾਵਾ ਲੜ ਕੇ ਤੇ ਗਾਂਹ ਗਈ ਇਹ, ਤੁਸੀਂ ਤੇ ਮੇਰੀਆਂ ਖੁਸ਼ੀਆਂ ਨਹੀਂ ਵੇਖ ਕੇ ਯਾਰਦੀਆਂ। ਤੈਨੂੰ ਪਤਾ ਉਹ ਤੇ ਅੱਗੇ ਨਿੱਕੀ ਜਿਹੀ ਗੱਲ ਤੋਂ ਮੂੰਹ ਫੁਲਾ ਕੇ ਬਹਿ ਜਾਂਦੀ ਆ।
ਗੁੱਸੇ ਖੋਰੀ ਬੜੀ ਮੰਮੀ ਭੈਣ ਸਾਡੀ। ਚੱਲ ਗੁਰਮੀਤ ਵੀ ਇਦਾਂ ਦੀ ਆ, ਕੋਈ ਗੱਲ ਨਹੀਂ, ਤੁਸੀਂ ਦੁਬਾਰਾ ਫੇਰ ਲਾਓ ਫੋਨ, ਭੈਣ ਫੋਨ ਚੁੱਕ ਲੈਣਾ ਉਹਨੇ, ਕੋਈ ਗੱਲ ਨਹੀਂ।
ਗੁੱਸਾ
ਮੈਂ ਤੇ ਕਿੰਨੀ ਵਾਰ ਲਾਇਆ, ਨਹੀਂ ਚੁੱਕਿਆ।
ਉਹ ਤੇ ਗਾੜੀਆਂ ਨਾ ਫੋਨ ਕੱਟੀ ਜਾਂਦੀ ਆ, ਪਰ ਇੱਕ ਗੱਲ ਹੈਗੀ ਆ, ਗੁੱਸਾ ਉਹ ਨਾ ਖਿਜੀ ਹੈਗੀ ਆ।
ਹੂੰ
ਉਹਦੇ ਤੇ ਅੱਗੇ ਨਾ ਤੇ ਤੁਹਾਨੂੰ ਪਤਾ ਭਾਜੀ ਸਿਰ ਤੇ ਤੇ ਨਾ ਉਹਦੀ ਲਾਦ ਹੀ ਹੈਗੀ ਆ, ਤੇ ਉਹਦੇ ਅੱਗੇ ਉਹ ਗੱਲ ਵੀ ਖਿਜੀ ਰਹਿੰਦੀ ਆ। ਤੁਹਾਨੂੰ ਪਤਾ ਉਹਦਾ ਤੇ ਗੁੱਸਾ ਅੱਗੇ ਉਹ ਗੱਲ ਸਤਵੇਂ ਅਸਮਾਨ ਨੂੰ ਸੁਣਦਾ ਵਾ। ਫੇਰ ਵੀ ਜਿੱਦਾਂ ਮਰਜ਼ੀ ਆ, ਘਰ ਵਾਲਾ ਹੀ ਹੁੰਦਾ, ਹੋਰ ਗੱਲ ਹੁੰਦੀ ਆ ਜਾਂ ਲਾਦ ਹੀ ਹੁੰਦੀ, ਬੰਦੇ ਦਾ ਜੀ ਲੱਗਾ ਰਹਿੰਦਾ ਵਾ।
ਕੱਲੀ ਰਹਿੰਦੀ ਵਿਚਾਰੀ ਯਾਰ।
ਤੇ ਉਹਨੇ ਗੁੱਸਾ ਕਰ ਲਿਆ, ਪਰ ਸਾਰਾ ਕਸੂਰ ਤੇ ਇਹਦਾ ਹੀ ਆ ਨਾ, ਇਹਨੂੰ ਇਹੋ ਜਿਹੀ ਸਾਈ ਲਾਉਣੀ ਨਹੀਂ ਸੀ ਚਾਹੀਦੀ।
ਇਹ ਗੁਰਮੀਤ ਦਾ ਕੱਖ ਨਹੀਂ ਹਾਲ, ਇੱਕ ਸਿਆਪਾ ਨਿਬੜਦਾ ਦੂਜਾ ਫੇਰ ਤਿਆਰ ਕਰਦੀ, ਕੁੱਖ ਨਾ ਕੁੱਖ ਨਾ ਧੂਣੀ ਦਿਖਾ ਹੀ ਸਾਡੀ ਘਰ 'ਚ ਵੀ ਕਪੱਤ ਤੁਰਿਆ ਰਵੇ ਸਾਡੇ ਘਰ। ਇੱਕ ਨਿਬੜਦਾ ਨਹੀਂ ਦੂਜਾ ਫੇਰ ਸਿਆਪਾ ਪਾਉਂਦੀ ਸਾਡੇ ਗਾਲੇ। ਹੁਣ ਇਹਨੇ ਆਹ ਪੰਗਾ ਪਾਤਾ, ਹੁਣ ਕੁੜੀ ਰਸਾ ਕੇ ਰਾਤੀ ਇਹਨੇ।
ਨਹੀਂ ਚੱਲ ਜੇ ਇਹਨੇ ਜੇ ਇਹਨੇ ਦੇਣਾ ਸੀ ਮੁੰਡਾ ਤੇ ਕਮ ਸੇ ਕਮ ਪਹਿਲਾਂ ਘਰ 'ਚ ਤੇ ਗੱਲ ਕਰ ਲੈਂਦੀ, ਅਸੀਂ ਇਹਨੂੰ ਦੱਸ ਦਿੰਦੇ ਵੀ ਇਹ ਕਾ ਫੈਸਲਾ ਤੇਰਾ ਸਹੀ ਹੈ ਜਾਂ ਗਲਤ ਵਾ।
ਹਾਂ ਬਿਲਕੁਲ।
ਤਾਈਓ ਮੈਂ ਆਖਾਂ, ਤੁਸੀਂ ਤੇ ਆਂਦੀ ਆਖਿਆ ਨਹੀਂ, ਮੈਂ ਹੀ ਭੈਣ ਨੂੰ ਆਖਿਆ ਵੀ ਚਾਰ ਦਿਨ ਆ ਜਾ ਤੇ ਸਾਡੇ ਕੋਲ ਚਾਰ ਦਿਨ ਰਹੋ। ਮੈਨੂੰ ਨਹੀਂ ਪਤਾ ਵੀ ਇਹ ਹੋਰ ਹੀ ਲਾਰੇ ਬੁੱਤੇ ਲਾਉਂਦੀ ਫਿਰਦੀ ਆ, ਇਹਦੇ ਦਿਲ ਦੇ ਵਿੱਚ ਆ ਮੈਲ ਵਾ, ਇੰਨੀਆਂ ਇਹ ਚਲਾਕੀਆਂ ਕਰਦੀ ਫਿਰਦੀ ਆ।
ਤੇ ਵੇ ਮੇਰੀ ਗੱਲ ਸੁਣਨ ਨਾਲੇ ਤੂੰ ਵੀ ਕਿਤੇ ਕੋਈ ਕੰਮ ਵੱਲ ਧਿਆਨ ਦੇ ਲਿਆ ਕਰ, ਕਿ ਉਹ ਗੱਲ ਇਹਨਾਂ ਕੰਮਾਂ ਆਵੇ ਵੰਡ ਪਿਆ ਵਾ ਤੇ ਉਹਨੂੰ ਕਿਤੇ ਪਿਆ ਲਾ।
ਹੂੰ ਹੂੰ ਉਹ ਮਾਤਾ ਖੜਦਾ ਟਾਈਮ ਹੀ ਨੀ ਲੱਗਦਾ, ਸਵੇਰੇ ਸ਼ਾਮੀ ਸਾਰੀ ਝੁਣ ਡਿਆ ਰਹਿਣਾ ਵਾ। ਹੁਣ ਵਿਹਲਾ ਹੋ ਗਿਆ, ਰੋੜੀ ਪਾ ਕੇ ਇਹਨੂੰ ਮੈਂ ਸੁੱਟ ਕੇ ਆਉਣਾ ਉੱਥੇ ਚੱਕੀ ਤੇ ਤੇ ਵੰਡ ਬਣਾ ਲੈਣੀ ਆ, ਵੈੜ ਨੂੰ ਪਾ ਦਨੇ ਵੰਡ ਹਨਾ।
ਤੁਹਾਨੂੰ ਆਪਣੇ ਆਪ ਨੀ ਧਿਆਨ ਹੁੰਦਾ ਜਿੰਨਾ ਚਿਰ ਕੋਈ ਆਖੇ ਨਾ।
ਮੰਮੀ ਮੈਂ ਤੇ ਕਹਿ ਕਹਿ ਕੇ ਨਾ ਹਾਰ ਹੀ ਹੋ ਗਈ ਆ। ਜੇ ਮੈਂ ਮੁੰਡੇ ਨੂੰ ਆਨੀ ਆ, ਉਹ ਨਹੀਂ ਧਿਆਨ ਕਰਦਾ, ਮੰਮੀ ਮੈਨੂੰ ਘੱਟਾ ਚੜਦਾ। ਚੱਲ ਉਹਦੀ ਗੱਲ ਵੀ ਸਹੀ, ਉਹਨੂੰ ਤੁਹਾਨੂੰ ਪਤਾ ਅਲਰਜੀ ਹੋ ਜਾਂਦੀ ਆ ਸਿੱਕਾਂ ਦੀ। ਤੇ ਜੇ ਇਹਨਾਂ ਨੂੰ ਆਨੀ ਆ, ਇਹ ਆਂਦੇ ਮੇਰਾ ਟਾਈਮ ਨਹੀਂ ਲੱਗਦਾ, ਤੇ ਹੁਣ ਮੈਂ ਤੇ ਸਿਰ ਤੇ ਚੁੱਕ ਕੇ ਲੈ ਨਹੀਂ ਜਾਣੇ।
ਨਹੀਂ ਤੇ ਜੇ ਡੰਗਰਾਂ ਨੂੰ ਪਾਓਗੇ ਤੇ ਡੰਗਰ ਕੁਛ ਦੇਣਗੇ।
ਉਹ ਚੱਲ ਮਾਤਾ ਸੁੱਟ ਆਊਂਗਾ ਹੁਣ, ਇੱਕ ਗੱਲ ਲੈ ਕੇ ਨਾ ਬਹਿ ਜਾਓ ਚੰਗਾ, ਤੁਸੀਂ ਸੁੱਟ ਆਊਂ ਸਾਮਾਨ ਜਾ ਕੇ ਨਾ ਸਿਰੇ ਵੰਡ ਬਣਾ ਕੇ ਤੇ ਲੈ ਆਊਂਗਾ, ਠੀਕ ਆ?
ਮੰਮੀ ਤੁਸੀਂ ਏਦਾਂ ਕਰੋ ਵੀ ਜਾ ਕੇ ਨਾ ਤੇ ਦੀਦੀ ਕੋ ਹੋ ਕੇ ਆਓ। ਜਦੋਂ ਤੁਸੀਂ ਉਹਦੇ ਕੋਲ ਚੱਲ ਗਏ ਨਾ ਤੇ ਉਹਦਾ ਆਪੇ ਗੁੱਸਾ ਠੰਡਾ ਹੋ ਜਾਣਾ ਵਾ। ਉਹਨੂੰ ਗੱਲੀਂ ਬਾਤੀ ਸਮਝਾਇਓ, ਐਡੀ ਨਿਆਣੀ ਨਹੀਂ ਹੈਗੀ ਉਹ, ਸਮਝਦਾਰ ਵਾ, ਪੜ੍ਹੀ ਲਿਖੀ ਆ, ਅਕਸਰ ਸਰਕਾਰੀ ਜੌਬ ਕਰਨ ਡਈ ਆ। ਉਹ ਕਿਹੜੀ ਸਾਡੀ ਗੱਲ ਸਮਝੂਗੀ ਨਾ? ਦਿਹਾੜੀ ਦਾ ਉਹ ਕਿੰਨੇ ਬੰਦਿਆਂ ਦੇ ਨਾਲ ਵਿਚਰਦੀ ਆ, ਉਹਨੂੰ ਸਾਰਾ ਹੀ ਪਤਾ ਵਾ ਕਿੱਦਾਂ ਕਿਸੇ ਦੀ ਗੱਲ ਸਮਝੀ ਦੀ ਤੇ ਕਿੱਦਾਂ ਨਹੀਂ ਸਮਝੀ ਦੀ। ਇਹ ਆ ਵੀ ਜਰਾ ਕੁ ਸੁਣਦਿਆਂ ਸਾਰੀ ਗੁੱਸੇ 'ਚ ਆ ਗਈ ਉਹ।
ਨਾ ਏਦਾਂ ਕਿੱਦਾਂ ਗੁੱਸਾ ਠੰਡਾ ਹੋ ਜੂਦਾ? ਪਹਿਲੋਂ ਨਾ ਲਾਰਾ ਹਿਸਾਬ ਲਾਈਦਾ ਏਦਾਂ, ਜੇ ਜ਼ਬਾਨ ਕੀਤੀ ਨਾ ਤੇ ਫਿਰ ਜ਼ਬਾਨ ਤੇ ਪੂਰੇ ਕਾਇਮ ਰਹੋ, ਹੁਣ ਮੁੱਕਰੋ ਨਾ, ਸਿੱਧੀ ਗੱਲ ਆ।
ਵੇ ਕਿੱਦਾਂ ਜ਼ਬਾਨ ਤੇ ਕਾਇਮ ਰਹੀਏ? ਮੈਂ ਆਉਂਦਾ ਨਾ ਸਿੰਦਾ ਤੇ ਮੈਂ ਉਹਦੇ ਨਾਲ ਗੱਲ ਕਰਦੀ ਆ, ਨਹੀਂ ਇਹਨੂੰ ਸਮਝਾਊਗਾ ਕਿ ਨਾਲੇ ਦੇ ਕੰਨ ਖਿੱਚੂਗਾ।
ਨਹੀਂ, ਮੈਨੂੰ ਕੀ ਸ਼ਿੰਦੇ ਨੇ ਸਮਝਾਉਣਾ ਵਾ? ਮੇਰਾ ਮੁੰਡਾ, ਮੈਂ ਜਿੰਨੂੰ ਮਰਜ਼ੀ ਦੇਵਾਂ, ਤੁਹਾਨੂੰ ਕੀ ਤਕਲੀਫ ਹੋਣ ਡਈ ਐ ਇੰਨੀ?
ਨੀ ਤਕਲੀਫ ਹੋਵੇ ਨਾ, ਮੇਰਾ ਵੀ ਪੋਤਾ ਵਾ ਤੇ ਨਾਲੇ ਸਾਡੇ ਕੋਲ ਕਿਹੜੇ ਜ਼ਿਆਦੇ ਆ ਵੀ ਜਿਹੜੇ ਇੱਕ ਕੋਈ ਨਹੀਂ ਦੋ ਹੁੰਦੇ ਤੇ ਮੈਂ ਇੱਕ ਦੇ ਵੀ ਦਿੰਦੀ, ਤੇ ਆਂਢੀ ਗੁਆਂਢੀ ਉਹਦੇ ਕੀ ਕਹਿਣਗੇ, ਕੱਲਾ ਕੱਲਾ ਪੁੱਤ ਉਹ ਵੀ ਉਹਨੂੰ ਦੇਤਾ, ਇਹਨਾਂ ਨੂੰ ਜ਼ਮੀਨ ਦਾ ਲਾਲਚ ਵਾ।
ਮਾਤਾ, ਮੈਨੂੰ ਕਿਸੇ ਆਂਢ ਗੁਆਂਢ ਦੀ ਪਰਵਾਹ ਨਹੀਂ ਆ ਕਿ ਕੋਈ ਕੀ ਮੇਰੇ ਬਾਰੇ ਸੋਚਦਾ ਵਾ। ਤੈਨੂੰ ਤੇ ਆਪਣੀ ਕੁੜੀ ਦਾ ਕੋਈ ਦੁੱਖ ਹੀ ਹੈ ਨਹੀਂ ਆ। ਇਹਨਾਂ ਨੀ ਸ਼ੁਕਰ ਕਰਦੀ ਕਿ ਸਗੋਂ ਭਰਜਾਈ ਉਹਨੂੰ ਆਪਣਾ ਮੁੰਡਾ ਕੱਲਾ ਕੱਲਾ ਜਿਹੜਾ ਦੇਣ ਡਈ ਆ। ਹੋਰ ਉੱਤੋਂ ਆਂਦੀ ਆਂਢ ਗੁਆਂਢ ਕੀ ਕਹੇ, ਆਂਢ ਗੁਆਂਢ ਤੇ ਬਥੇਰਾ ਬੋਲਦਾ ਵਾ।
ਸਾਨੂੰ ਵੀ ਪਤਾ ਵਾ ਵੀ ਤੂੰ ਕਿੰਨਾ ਕੁ ਦੁੱਖ ਉਹਦਾ ਸਮਝਦੀ ਆ। ਇਹ ਸਿਰਫ ਨਾ ਤੇਰੀ ਇੱਕ ਚਾਲ ਆ, ਤੂੰ ਨਾ ਉਹਦੀ ਜ਼ਮੀਨ ਹੜਪਣ ਨੂੰ ਫਿਰਦੀ ਆ।
ਮੈਂ ਕਹਿੰਦੀ ਆ, ਇੱਥੇ ਜ਼ਬਾਨ ਆਪਣੀ ਬੰਦ ਕਰ ਲਾ, ਬਹੁਤਾ ਤੈਨੂੰ ਬੋਲਣ ਦੀ ਲੋੜ ਨਹੀਂ ਹੈਗੀ।
ਨਾ ਮੈਨੂੰ ਬੋਲਣ ਦੀ ਲੋੜ ਕਿਉਂ ਨਹੀਂ ਹੈਗੀ? ਜਿੰਨੀ ਤੂੰ ਚਲਾਕ ਆ ਨਾ, ਉਹਨਾਂ ਤੇ ਕੋਈ ਵੀ ਨਹੀਂ ਚਲਾਕ ਹੋਣਾ। ਤੂੰ ਆਪਣੇ ਆਪ 'ਚ ਕਰਦੀ ਫਿਰਦੀ ਚਤਰਾਈਆਂ, ਪਰ ਤੇਰੀਆਂ ਇਹ ਮਨ ਮਰਜ਼ੀਆਂ ਨਾ ਅਸੀਂ ਇਸ ਘਰ ਦੇ ਵਿੱਚ ਚੱਲਣ ਨਹੀਂ ਦੇਣੀਆਂ।
ਨਹੀਂ, ਤੂੰ ਕੀ ਕਰ ਲੇਂਗੀ?
ਮੈਨੂੰ ਲੱਗਦਾ ਵਾ ਵੀ ਝਾੜੂ ਫਿਰੇ ਨੂੰ ਦੇਣ ਹੋ ਗਏ ਆ ਤੇ ਤੇਰਾ ਇਰਾਦਾ ਵੀ ਫੇਰ ਝਾੜੂ ਮੇਰੇ ਦੁਆਲੇ ਫੇਰ ਹੀ ਜਾਵੇ, ਤੇ ਉਹ ਹੁਣ ਨਾ ਜਿੱਦਾਂ ਦੇ ਤੂੰ ਕੰਮ ਕਰਨ ਡਈ ਨਾ, ਵੱਜ ਤੇਰੇ ਦੋਹਰੇ ਜਾਣੀਆਂ ਈ ਓ।
ਅੱਛਾ, ਰੋਜ਼ ਇੱਥੇ ਮੱਸਿਆ ਨਹੀਂ ਲੱਗਦੀ, ਉਹ ਵੀ ਮਹੀਨੇ ਬਾਅਦ ਆਉਂਦੀ ਆ। ਕਦੀ ਬਾਬੇ ਦੀਆਂ ਨਾ ਕਦੀ ਪੋਤੇ ਦੀਆਂ ਵੀ ਹੁੰਦੀਆਂ। ਤੂੰ ਹੱਥ ਲਾ ਕੇ ਦੱਸ ਝਾੜੂ ਨੂੰ, ਤੈਨੂੰ ਮੈਂ ਦੱਸੂ ਹੁਣ। ਉਹ ਗੁਰਮੀਤ ਨਹੀਂ ਹੁਣ ਰਹਿ ਗਈ ਕਿ ਜਿਹੜੀ ਤੈਨੂੰ ਬਹਿ ਕੇ ਗਾੜੀ ਕੁੱਟ ਖਾ ਲੂਗੀ।
ਉਹ ਗੁਰਮੀਤ, ਨਾ ਲੜੋ, ਬਸ ਕਰੋ, ਬਹਿ ਜਾਓ, ਬਹਿ ਕੇ ਗੱਲ ਕਰਦੇ ਚੰਗਾ।
ਭਾਜੀ, ਕੀ ਬਹਿ ਕੇ ਹੀ ਗੱਲ ਕਰਨੀ ਆ? ਜਦੋਂ ਹੀ ਫੈਸਲਾ ਦੋਵਾਂ ਜੀ ਨੇ ਕਰ ਹੀ ਲਿਆ ਵਾ ਤੇ ਇਹਨਾਂ ਦਾ ਤਾਂ ਮਤਲਬ ਹੀ ਨਹੀਂ ਕੋਈ ਵਿੱਚ ਬੋਲਣ ਦਾ, ਐਵੇਂ ਬੋਲੀ ਜਾਣ ਡੀਆਂ। ਮੈਂ ਆਪਣਾ ਮੁੰਡੇ ਦਾ ਫੈਸਲਾ ਕਰ ਲੈਣਾ ਹੀ ਦੋਵਾਂ ਜੀਆਂ ਨੇ, ਆਪਾਂ ਦੇਣਾ ਵਾ, ਜੋ ਮਰਜ਼ੀ ਤੁਸੀਂ ਕਹੀ ਜਾਓ।
ਉਹ ਮਤਬਲ ਤੇ ਭੈਣੇ ਹੈਗਾ, ਜਦੋਂ ਘਰ ਦਾ ਮਸਲਾ ਨਾ, ਮਤਬਲ ਸਾਰੇ ਟੱਬਰ ਦਾ ਵਾ, ਤੇਰਾ ਇਕੱਲਾ ਫੈਸਲਾ ਨਹੀਂ ਹੈਗਾ ਜਿਹੜਾ ਸਾ-
ਤੇ ਭਾ- ਤੇ ਭਾਜੀ, ਫਿਰ ਤੁਸੀਂ ਵੀ ਸਾਡੇ ਫਿਰ ਹਾਂ ਦੇ ਹਾਂ ਵਿੱਚ ਮਿਲਾਓ ਨਾ ਕਿ ਵਧੀਆ ਕਰਨ ਡਈ ਆ ਗੁਰਮੀਤ, ਕਿ ਮੇਰੀ ਭੈਣ ਨੂੰ ਤੁਸੀਂ ਮੁੰਡਾ ਆਪਣਾ ਦੇਣ ਡੇ ਜੇ, ਤੁਸੀਂ ਸਗੋਂ ਉੱਤੋਂ ਹੋਰ ਬੋਲੀ ਜਾਣ ਡੇ ਜੇ।
ਉਹ ਗੁਰਮੀਤ, ਭਾਵੇਂ ਭੈਣ ਹੋਵੇ ਤੇਰੀ ਤੇ ਭਾਵੇਂ ਹੋਵੇ ਮੇਰੀ, ਜਿਹੜਾ ਸਾਰੇ ਟੱਬਰ ਦਾ ਫੈਸਲਾ ਨਾ ਉਹੀ ਟੱਲ ਮੰਨਿਆ ਜਾਣਾ ਵਾ। ਤੇਰੇ ਫੈਸਲੇ ਕੱਲ ਦਾ ਇੱਥੇ ਕੋਈ ਮੁੱਲ ਨਹੀਂ ਹੈਗਾ, ਸਿੱਧੀ ਗੱਲ ਜਿਹੜੀ ਆ।
ਭਾਜੀ, ਜਦੋਂ ਅਸੀਂ ਆਪਾਂ ਦੋਵਾਂ ਜੀਆਂ ਨੇ ਸਲਾਹ ਕਰ ਲਈ ਨਾ, ਤੇ ਮੈਨੂੰ ਕਿਸੇ ਦੇ ਫੈਸਲੇ ਦੀ ਕੋਈ ਪਰਵਾਹ ਨਹੀਂ ਹੈਗੀ, ਜੋ ਮਰਜ਼ੀ ਬੋਲੀ ਜਾਓ।
ਲੈ ਸੁਣ ਲਓ ਗੱਲਾਂ ਇਹਦੀਆਂ, ਆਪੇ ਫੈਸਲਾ ਲੈਣ ਡਿਆ ਵੀ ਘਰ ਦੇ।
ਉਹ ਕੀ ਤੁਸੀਂ ਤਮਾਸ਼ਾ ਲਾਇਆ ਵਾ? ਕਿੱਥੋਂ ਤੱਕ ਆਵਾਜ਼ਾਂ ਜਾਣ ਡੀਆਂ ਤੁਹਾਡੀਆਂ? ਕੋਈ ਹੌਲੀ ਗੱਲ ਕਰ ਲਿਆ ਕਰੋ ਕਿ ਲੋਕਾਂ ਨੂੰ ਸੁਣਾਉਣੀਆਂ ਹੁੰਦੀਆਂ ਸਾਰੀਆਂ।
ਦਿਮਾਗ ਖਰਾਬ ਹੋ ਗਿਆ ਸਾਡਾ, ਤਾਂ ਡਏ ਅਸੀਂ ਲੋਕਾਂ ਨੂੰ ਸੁਣਾਉਣਾ। ਪਹਿਲਾਂ ਤੁਸੀਂ ਅੰਦਰ ਵੜ ਵੜ ਦੋਵੇਂ ਜੀ ਫੈਸਲੇ ਕਰਦੇ ਜੇ ਤੇ ਹੁਣ ਮੈਨੂੰ ਉੱਤੋਂ ਦੀ ਸਾਪੇ ਫੇਰਨ ਡਿਆ ਵਾਂ।
ਉਹ ਸ਼ਿੰਦੇ ਭਾ, ਜ਼ਿਆਦਾ ਗੁਰਮੀਤ ਤੇ ਫੈਸਲੇ ਨਹੀਂ ਛੱਡਿਆ ਕਰ, ਥੋੜੇ ਬਲੇ ਫੈਸਲੇ ਆਪ ਹੀ ਲਿਆ ਕਰ। ਕੱਲ ਨੂੰ ਇਹ ਨਾ ਹੋਵੇ ਸਾਡੇ ਦੋਵਾਂ ਭਰਾਵਾਂ 'ਚ ਫਰਕ ਪਾ ਦੇ।
ਉਹ ਭਾਜੀ, ਚਲੋ ਕੋਈ ਗੱਲ ਨਹੀਂ, ਤੁਸੀਂ ਠੰਡੇ ਰਹੋ ਮਾੜਾ ਜਿਹਾ। ਜੇ ਤੁਹਾਨੂੰ ਨਹੀਂ ਚੰਗਾ ਲੱਗਦਾ ਇਦਾਂ ਤੇ ਮੈਂ ਕਰ ਲੈਣਾ ਗੁਰਮੀਤ ਨਾਲ ਗੱਲ, ਅਜੇ ਕੀ ਵਿਗੜਿਆ ਵਾ?
ਮੰਮੀ, ਸਾਰੇ ਪਖੰਡ ਹੀ ਆ, ਸਲਾਹ ਤੇ ਇਹਨਾਂ ਦੋਵਾਂ ਜੀਆਂ ਦੀ ਆ, ਜੋ ਕਰਦੇ ਆ ਨਾ ਕਰ ਲੈਂਦੋ। ਮੈਂ ਤੇ ਆਨੀ ਆ ਵੀ ਤੁਸੀਂ ਹੁਣ ਕੁੜੀ ਕੋ ਵੀ ਬੁਰੇ ਬਣ ਕੇ ਨਾ ਬਹਿ ਜਿਓ।
ਮੇਰੀ ਗੱਲ ਸੁਣ, ਤੂੰ ਇਹ ਦੋਵਾਂ ਜੀਆਂ ਵਿੱਚ ਬੋਲਿਆ ਨਾ ਕਰ, ਮੁੜ ਕੇ ਸਾਰਾ ਕਸੂਰ ਤੇਰਾ ਕੱਢਦੇ ਆ। ਚੰਗਾ ਰਮਾਨਾ ਬੈਠੀ ਜਾ ਕਰ ਤੂੰ।
ਆਹ ਕੱਢਣਾ ਮੇਰਾ ਕਸੂਰ, ਕਰੀ ਜਾਂਦੇ ਇਹਨਾਂ ਨੂੰ ਮਨ ਮਰਜ਼ੀਆਂ, ਮੈਨੂੰ ਕੀ ਲੋੜ ਆ ਬੋਲਣ ਦੀ।
ਚਲੋ ਕਰੋ ਕੰਮ ਧੰਦਾ ਆਪਣਾ ਤੁਸੀਂ।
ਮੈਨੂੰ ਅੱਗੇ ਪਤਾ ਸੀ, ਜਦੋਂ ਇਹਨੂੰ ਪਤਾ ਲੱਗਾ ਨਾ ਕਿ ਇਹਨੇ ਮੁੰਡਾ ਦੇਣਾ ਆਪਣਾ, ਤੇ ਇਹਨੇ ਇਦਾਂ ਲੱਤ ਲਾਉਣੀ ਲਾਉਣੀ ਸੀ ਵਿੱਚ, ਬਹੁਤੀ ਨੀਤ ਦੀ ਮਾੜੀ ਆ।
ਗੁਰਮੀਤ, ਜੇ ਸਾਰੇ ਘਰ ਵਾਲੇ ਕਹਿਣ ਦੇ ਆ ਕਿ ਤੂੰ ਆਪਣਾ ਮੁੰਡਾ ਨਾ ਦੇ ਭੈਣ ਨੂੰ, ਤੇ ਤੂੰ ਕਿਉਂ ਜਿੱਦ ਤੇ ਅੜੀ ਆ? ਕਿਸੇ ਦੀ ਮੰਨ ਵੀ ਲਈਦੀ ਹੋਈ ਦੀ ਗੱਲ।
ਮੈਂ ਬਸ ਕਹਿਤਾ ਨਾ ਕਿ ਮੈਂ ਆਪਣਾ ਮੁੰਡਾ ਦੇਣਾ ਵਾ ਤੇ ਬਸ ਦੇਣਾ ਵਾ ਦੀਦੀ ਨੂੰ।
ਉਹ ਤੇਰੀ ਗੱਲ ਮੈਂ ਸਮਝਦਾ, ਦੇਣਾ ਤੂੰ ਤੇ ਮੰਨਦੀ ਆ ਵੀ ਚੱਲ ਬੱਚਾ ਆਪਾਂ ਦੇ ਦਾਂਗੇ ਤੇ ਕੋਈ ਗੱਲ ਨਹੀਂ ਆ, ਪਰ ਹੁਣ ਮਾਂ ਕਹਿੰਦੀ ਆ ਮੇਰਾ ਵੀ ਪੋਤਾ ਵਾ, ਇੱਕੋ ਇੱਕੋ ਮੇਰਾ ਪੋਤਾ ਵਾ, ਉਹ ਵੀ ਤੁਸੀਂ ਦੇ ਦਿਓ ਕੁੜੀ ਨੂੰ, ਤੇ ਫਿੱਕ ਪੈ ਜਾਣੀ ਆ ਸਾਡੇ ਰਿਸ਼ਤੇ 'ਚ।
ਕਿਤੇ ਫੇਖਣੀ ਪੈਣੀ ਹੈਗੀ। ਮੈਂ ਹੁਣ ਦੀਦੀ ਨੂੰ ਜ਼ਬਾਨ ਦਿੱਤੀ ਆ ਤੇ ਮੈਂ ਉਹਦੇ ਕੋਲੋਂ ਬੁਰੀ ਬਣਨਾ, ਟੁੱਟ ਜਾਣਾ ਸਾਡਾ ਰਿਸ਼ਤਾ ਉਹਦੇ ਨਾਲੋਂ। ਆਖਣਾ ਭਰਜਾਈ ਨੇ ਪਹਿਲਾਂ ਹਾਂ ਕਰ ਦਿੱਤੀ ਤੇ ਹੁਣ ਇਹ ਮੁੱਕਰ ਗਈ ਆ। ਤੇ ਮੈਂ ਇਦਾਂ ਦੀ ਨਹੀਂ ਹੈਗੀ, ਮੈਂ ਜਿਹੜੀ ਗੱਲ ਕਹਿਤੀ ਤੇ ਬਸ ਕਹਿਤੀ।
ਉਹ ਮੇਰੀ ਗੱਲ ਸੁਣ, ਫਿਰ ਤੇਰੀ ਕੱਲੀ ਦੀ ਜ਼ਬਾਨ ਹੀ ਹੋ ਗਈ ਨਾ, ਅਸੀਂ ਜਿਹੜੇ ਚਾਰ ਪੰਜ ਜੀ ਘਰ ਦੇ ਵਿੱਚ, ਫਿਰ ਸਾਡੀ ਤੇ ਕੋਈ ਵੈਲਿਊ ਨਹੀਂ ਰਹਿ ਗਈ।
ਮੈਂ ਕੱਲੀ ਨੇ ਜ਼ਬਾਨ ਨਹੀਂ ਦਿੱਤੀ, ਮੈਂ ਤੁਹਾਨੂੰ ਪੁੱਛ ਕੇ ਜ਼ਬਾਨ ਦਿੱਤੀ ਸੀ, ਮੈਂ ਤੁਹਾਡੇ ਨਾਲ ਪੂਰੀ ਸਲਾਹ ਕੀਤੀ ਸੀ।
ਤੇ ਮੈਂ ਤੈਨੂੰ ਇਹ ਵੀ ਗੱਲ ਆਖੀ ਸੀ ਨਾ ਵੀ ਚੱਲ ਮੰਮੀ ਨਾਲ ਸਲਾਹ ਕਰ ਲਾਂਗੇ ਤੇ ਫਿਰ ਕਰ ਲਾਂਗੇ ਜਿੱਦਾਂ ਤੂੰ ਕਹੇਂਗੀ। ਹੁਣ ਜੇ ਤੇਰੀ ਨਹੀਂ ਮੰਨਦਾ ਤੇ ਤੇਰੇ ਕੋਲ ਬੁਰਾ, ਤੇ ਜੇ ਆ ਮਾਂ ਦੀ ਨਹੀਂ ਮੰਨਦਾ ਤੇ ਇਹਨੇ ਕਹਣਾ ਮੇਰੀ ਨਹੀਂ ਮੰਨਦਾ, ਮੈਂ ਇੱਕੋ ਬੁਰਾ। ਮੈਨੂੰ ਦੱਸੋ ਮੈਂ ਕਿੱਧਰ ਨੂੰ ਜਾਵਾਂ?
ਮੰਮੀ ਤੇ ਜਾਣ ਕੇ ਕਰਨ ਡਈ ਆ, ਤੇ ਸਾਡੇ ਕੋਲ ਕਿਹੜਾ ਅੱਗੇ ਮੁੰਡਾ ਹੈ ਨਹੀਂ, ਕੁੜੀ ਸਾਡੇ ਕੋਲ, ਕਰਨ ਸਾਡੇ ਕੋਲ, ਉਹ ਕੀ ਗੱਲ ਆਪਣਾ ਮੁੰਡਾ ਨਹੀਂ ਹੈਗਾ? ਮੰਮੀ ਤੇ ਜਾਣ ਕੇ ਕਰਨ ਡਏ ਆ।
ਆਹ ਮੰਮੀ ਦਾ ਦਿਮਾਗ ਖਰਾਬ ਹੋ ਗਿਆ ਵਾ ਤਾਂ ਕਰਨ ਡਈ ਆ। ਜੇ
ਕਰਨ ਤੁਹਾਡਾ ਪੋਤਾ ਨਹੀਂ ਹੈਗਾ? ਉਹ ਵੀ ਤੇ ਇਸੇ ਘਰ ਦੇ ਵਿੱਚ ਹੀ ਆ ਨਾ।
ਠੀਕ ਆ, ਤੁਸੀਂ ਮੰਨਦੇ ਹੀ ਹੋ ਨਾ ਵੀ ਕਰਨ ਵੀ ਇਸ ਘਰ ਦਾ ਮੁੰਡਾ ਵਾ, ਤੇ ਤੁਸੀਂ ਆਪਣਾ ਮੁੰਡਾ ਗੋਦ ਦੇਣਾ ਵਾ ਨਾ ਤੇ ਜੀ ਸਦਕੇ ਦਓ, ਪਰ ਮੇਰੀ ਵੀ ਇੱਕ ਸ਼ਰਤ ਵਾ, ਉਹ ਵੀ ਸੁਣ ਲਓ।
ਨਹੀਂ, ਕੀ ਸ਼ਰਤ ਵਾ ਹੁਣ ਤੇਰੀ? ਮੇਰਾ ਹੀ ਜਿਗਰਾ ਵਾ ਜਿਹੜਾ ਮੈਂ ਆਪਣੀਆਂ ਆਂਦਰਾਂ ਕੱਢ ਕੇ ਤੇ ਨਨਾਣ ਨੂੰ ਦੇਣ ਲੱਗੀ ਆ। ਤੂੰ ਕਿਉਂ ਨਹੀਂ ਇੰਨੀ ਗੱਲ ਕਹਿਤੀ ਕਿ ਮੈਂ ਆਪਣਾ ਮੁੰਡਾ ਦੇ ਦਾਂ? ਇਹ ਵੀ ਜੇਰੇ ਦੀ ਗੱਲ ਹੁੰਦੀ ਆ।
ਇਹਦੇ 'ਚ ਜਿਗਰੇ ਜੁਗਰੇ ਵਾਲੀ ਤਾਂ ਕੋਈ ਗੱਲ ਹੈ ਨਹੀਂ ਆ, ਮੈਨੂੰ ਸਾਰਾ ਹੀ ਪਤਾ ਵਾ। ਤੂੰ ਲਾਲਚ ਦੀ ਭਰੀ ਆ, ਤੈਨੂੰ ਇੰਨਾ ਹੀ ਪਤਾ ਵਾ ਵੀ ਮੇਰਾ ਮੁੰਡਾ ਜਾਂਦਿਆਂ ਹੀ ਬਾਰਾਂ ਕਿੱਲਿਆਂ ਦਾ ਮਾਲਕ ਬਣ ਜਾਣਾ ਵਾ। ਚੱਲ ਬਣੇ, ਸਾਨੂੰ ਕੀ ਮਤਲਬ ਆ, ਪਰ ਇੱਕ ਗੱਲ ਹੈਗੀ ਆ, ਇੱਥੇ ਡੇਢ ਕਿੱਲਾ ਹੀ ਤੇਰੇ ਮੁੰਡੇ ਨੂੰ ਹੁੰਦਾ ਤੇ ਡੇਢ ਕਿੱਲਾ ਹੀ ਮੇਰੇ ਮੁੰਡੇ ਨੂੰ ਹੁੰਦਾ ਵਾ, ਤੇ ਮੈਂ ਇਹੋ ਚਾਹੁੰਦੀ ਆ ਵੀ ਜਿਹੜਾ ਇੱਥੇ ਵਾਲਾ ਡੇਢ ਕਿੱਲਾ ਵਾ ਨਾ, ਉਹ ਮੇਰੇ ਮੁੰਡੇ ਦੇ ਨਾਂ ਲਾ ਦੇ।
ਨੀ ਪੰਮੋ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀਆਂ ਜੇ, ਇਹਦਾ ਤਾਂ ਦਿਮਾਗ ਖਰਾਬ ਹੋਗਾ, ਇਹ ਤਾਂ ਉਹ ਗੱਲ ਜਾਣਦਾ ਬਕਵਾਸ ਕਰੀ ਜਾਂਦੀ। ਤੂੰ ਏਦਾਂ ਕਰ ਵੀ ਜਾ ਕੇ ਤੇ ਤੂੰ ਕੰਮ ਧੰਦਾ ਕਰ।
ਅੱਛਾ ਮੰਮੀ, ਇਹਦਾ ਦਿਮਾਗ ਖਰਾਬ ਆ, ਮੈਨੂੰ ਤਾਂ ਲੱਗਦਾ ਇਹਦਾ ਦਿਮਾਗ ਜ਼ਿਆਦਾ ਚੱਲਦਾ ਕੁਛ। ਵੇਖ ਲਾ, ਬਾਰਾਂ ਕਿੱਲਿਆਂ ਦਾ ਸੋਚਣ ਡਈ ਆ ਤੇ ਜਦੋਂ ਮੈਂ ਡੇਢ ਕਿੱਲੇ ਦਾ ਨਾਂ ਲਿਆ ਤੇ ਕਿੱਦਾਂ ਇਹਦੀ ਜ਼ੁਬਾਨ ਗੁੰਮ ਹੋ ਗਈ ਆ। ਇਦਾਂ ਤੇ ਫਿਰ ਇਦਾਂ ਹੀ ਚੱਲੂਗਾ। ਮੈਂ ਤੇ ਇਹਦੇ ਕੋਲ ਜ਼ਮੀਨ ਲਿਖਾਉਣੀ ਆ ਆਪਣੇ ਮੁੰਡੇ ਦੇ ਨਾਂ।
ਉਹ ਆਂਦੀ ਮੈਂ ਨਹੀਂ ਘੱਟ ਤੇ ਇਹ ਆਂਦੀ ਮੈਂ ਨਹੀਂ ਘੱਟ, ਫਸਾਦ ਇਹਨਾਂ ਵਿਚਕਾਰ ਸਾਨੂੰ ਆ।
ਮੰਮੀ, ਮੈਂ ਤਾਂ ਹਿਸਾਬ ਲਾ ਲੈਂਦਾ ਵੀ ਮੈਂ ਆ ਕਾਹਤੋਂ ਗਿਆ ਵਾਂ, ਮੈਂ ਆਰਾਮ ਨਾਲ ਉੱਥੇ ਰਹਿੰਦਾ ਤੇ ਤੁਸੀਂ ਜੂੰਡੋ ਖੋ ਹੁੰਦੀਆਂ ਰਹਿੰਦੀਆਂ ਰੋਜ਼ ਦਿਹਾੜੀ, ਮੈਨੂੰ ਤਾਂ ਨਾ ਪਤਾ ਲੱਗਦਾ।
ਲੜਨ ਦਾ ਪਤਾ ਸਾਰੇ ਟੱਬਰ ਨੂੰ, ਲੜੀ ਜਾਂਦੇ। ਤਾਂ ਆਹ ਜਿਹੜਾ ਕੰਮ ਆ ਨਾ, ਇਹ ਮੇਰੇ ਪੈਪ ਕੇ ਮਹੀਨਾ ਹੋ ਗਿਆ ਪਏ ਨੇ ਇੱਥੇ ਇੱਥੇ ਪਏ ਗਲ ਜੇ ਵੀ ਧੋ ਕੇ ਤੁਸੀਂ ਬੋਰੇ 'ਚ ਪਾ ਦਿਓ, ਮੁੜ ਕੇ ਲੈਣ ਜਾਈਏ ਤੇ ਦੋ ਹਜ਼ਾਰ ਦਾ ਪੈਪ ਦਿੰਦੇ ਆ।
ਕੁਛ ਨੀ ਹਾਲ ਇਹ ਜਨਾਨੀ ਦਾ। ਸੁਣਦੇ ਹੀ ਹੋ, ਅਗਲੀ ਆਂਦੀ ਆ ਵੀ ਮੈਂ ਆਪਣਾ ਮੁੰਡਾ ਦੇਣਾ ਹੀ ਦੇਣਾ ਵਾ ਉਹਨੂੰ, ਜੋ ਮਰਜ਼ੀ ਕਰ ਲੋ। ਪਰ ਇੱਕ ਗੱਲ ਹੈਗੀ ਆ, ਜੇ ਉਹ ਆਪਣੀ ਅੜੀ ਤੇ ਅੜੀ ਆ ਨਾ, ਤੇ ਮੈਂ ਵੀ ਇੱਕ ਅੜੀ ਕੜਾ ਹੀ ਆ।
ਕੀੜਾ ਆਈ ਹੁਣ ਤੂੰ।
ਮੈਂ ਕਹਿ ਦਿੱਤਾ ਵਾ ਕਿ ਜੇ ਤੂੰ ਆਪਣਾ ਮੁੰਡਾ ਉਹਨਾਂ ਨੂੰ ਦੇਣਾ ਵਾ ਨਾ, ਤੇ ਇੱਥੇ ਵਾਲਾ ਜਿਹੜਾ ਡੇਢ ਕਿੱਲਾ ਵਾ ਨਾ, ਮੇਰੇ ਮੁੰਡੇ ਦੇ ਨਾਂ ਲਾ ਦੇ।
ਤੇਰਾ ਕੱਖ ਨਹੀਂ ਹਾਲ। ਤੇਰੇ ਮੈਂ ਬਾਹਰ ਕੀ ਸਮਝਾ ਮੰਮੀ ਲਗੇ ਬੈਠੇ ਆ ਵੀ ਨਾ ਆਡਾ ਲਾ, ਨਾ ਲਾਓ, ਤੇ ਲੜਾਈ ਨੂੰ ਮਾਰਦੀ ਆਵਾਜ਼ਾਂ। ਜੋ ਕਰਦੀ ਨਾ ਉਹਨੂੰ ਕਰਨ ਦੇ, ਦਿੰਦੀ ਮੁੰਡਾ ਦੇਣ ਦੇ, ਤੂੰ ਨੀ ਵਿੱਚ ਬੋਲਣਾ ਚੰਗਾ, ਸਿੱਧੀ ਗੱਲ ਜਿਹੜੀ।
ਹਾਏ ਹਾਏ, ਹੱਦ ਹੋ ਗਈ ਤੁਹਾਡੇ ਵਾਲੀ। ਉਹ ਅਗਲੀ ਬਾਰਾਂ ਕਿੱਲਿਆਂ ਦਾ ਸੋਚਣ ਡਈ ਆ ਤੇ ਮੈਂ ਇੱਥੇ ਡੇਢ ਕਿੱਲੇ ਬਾਰੇ ਨਾ ਸੋਚਾਂ। ਉਹਦਾ ਦਿਮਾਗ ਭੌਂਦਾ ਵਾ ਤੇ ਮੇਰਾ ਦਿਮਾਗ ਨਹੀਂ ਉਹ ਗੱਲ ਚੱਲਦਾ। ਉਹਦੇ ਇਰਾਦੇ ਆ ਵੀ ਸ- ਮੈਂ ਹੀ ਚਲਾਕ ਵਾਂ, ਇਹ ਸ਼ਦਾਈ ਆ ਤੁਰੇ ਫਿਰਦੇ।
ਹਾਏ ਰੱਬਾ ਮੇਰਿਆ, ਫੇਰ ਤੇਰੇ ਚ ਤੇ ਉਹ ਚ ਫਰਕ ਕੀ ਆ? ਉਹ ਤੇ ਲਾਲਚ ਮਾਂ ਡਿਆ ਹੁਣ ਬਾਰਾਂ ਕਿੱਲਿਆਂ ਦਾ, ਤੈਨੂੰ ਡੇਢ ਦਾ ਮਾਂ ਡਿਆ। ਸਾਨੂੰ ਡੇਢ ਹੀ ਬੜਾ ਚੰਗਾ, ਡੇਢ ਹੀ ਖਾਣਾ ਸੌਣਾ ਹੋਵੇ ਨਾ, ਇਹੋ ਬੜਾ ਹੁੰਦਾ ਵਾ।
ਮੇਰੀ ਗੱਲ ਸੁਣੋ ਨਾ, ਡੇਢ ਕਿੱਲੇ ਦਾ ਲਾਲਚ ਕਿਉਂ ਮਾਰਨ ਡਿਆ? ਵੇਖੋ, ਸਾਡਾ ਮੁੰਡਾ ਸਾਡੀਆਂ ਅੱਖਾਂ ਦੇ ਸਾਹਮਣੇ ਰਹਿਣਾ, ਸਾਡੇ ਕੋਲ ਰਹਿਣਾ, ਸਾਡੀਆਂ ਅੰਦਰਾਂ ਵਾ। ਉਹਨੇ ਤੇ ਫੇਰ ਤੋੜ ਕੇ ਉਹਨੂੰ ਦੇਣੀਆਂ ਵਾ, ਤੇ ਚੱਲ ਤੇ ਉਹ- ਉਹਨੂੰ ਦੇਣਾ ਮੁੰਡਾ। ਜੇ ਉਹ ਬਾਰਾਂ ਕਿੱਲਿਆਂ ਦਾ ਮਾਲਕ ਬਣ ਵੀ ਜਾਊਗਾ ਤੇ ਸਾਨੂੰ ਇਸ ਗੱਲ 'ਚ ਹਰਜ ਨਹੀਂ ਆ। ਪਰ ਇੱਕ ਗੱਲ ਹੈਗੀ ਆ, ਇਹ ਥੋੜਾ ਵੀ ਬਾਰਾਂ ਕਿੱਲੇ ਉੱਥੋਂ ਵੀ ਸਾਂਭ ਕੇ ਬਹਿ ਜੇ ਤੇ ਡੇਢ ਕਿੱਲਾ ਇੱਥੋਂ ਵੀ ਲੈ ਜੇ, ਏਦਾਂ ਥੋੜੀ ਹੁੰਦਾ ਫਿਰ।
ਉਹ ਕਿੰਨੇ ਦੇਣਾ ਵਾ? ਜੇ ਇਸ ਨਾਲ ਘਰ ਕਪੱਤ ਪਿਆ ਨਾ, ਮੇਰੇ ਨੂੰ ਨਹੀਂ ਲੱਗਦਾ ਵੀ ਸ਼ਿੰਦਾ ਮੰਨੂਗਾ। ਉਹਨੇ ਹੱਕ ਸਾਡੀ ਮੰਨਣੀ ਆ ਫਿਰ ਵੀ ਭਰਾਵਾਂ ਦੀ।
ਉਹ ਕਿਹੜੀ ਦੁਨੀਆ 'ਚ ਜੀਣ ਡਏ ਈ ਓ ਤੁਸੀਂ ਨਾ, ਸੱਚ ਦੇ ਪੁਤਲੇ ਬਣੇ ਰਹੋ। ਤੁਹਾਨੂੰ ਨਹੀਂ ਪਤਾ ਵੀ ਸਿੰਦਾ ਕਿੰਨਾ ਚਲਾਕ ਆ। ਉਹ ਤੇ ਸਾਨੂੰ ਨਾ ਖੜੇ ਖਲੋਤਿਆਂ ਨੂੰ ਵੇਚ ਜੇ, ਇੰਨਾ ਉਹਦਾ ਦਿਮਾਗ ਚੱਲਦਾ ਵਾ। ਸਿਰਫ ਇਹ ਆ ਵੀ ਉਹ ਸਾਡੇ ਸਾਹਮਣੇ ਨਹੀਂ ਬੋਲਦਾ, ਵਿੱਚੇ ਵਿੱਚ ਸਾਰਾ ਕੁਝ ਹੀ ਕਰਦਾ ਵਾ। ਜੇ ਉਹ ਮੰਨ ਲਓ ਵੀ ਗੁਰਮੀਤ ਦੀ ਮੰਨੇ ਨਾ, ਤੇ ਉਹਦੀ ਹਾਂ 'ਚ ਹਾਂ ਕਿੱਦਾਂ ਮਿਲਾਵੇ? ਜੇ ਗੁਰਮੀਤ ਨੂੰ ਇਹੋ ਦਬਕਾ ਉਹਨੇ ਪਹਿਲਾਂ ਮਾਰਿਆ ਹੁੰਦਾ ਨਾ, ਤੇ ਗੁਰਮੀਤ ਨੇ ਭੈਣ ਨਾਲ ਗੱਲ ਕਰਨੀ ਨਹੀਂ ਹੈਗੀ। ਦੋਵਾਂ ਜੀਆਂ ਦੀ ਸਲਾਹ ਵਾ, ਸੱਦਿਆ ਵੀ ਗੁਰਮੀਤ ਨੇ ਤਾਂ ਹੀ ਆ, ਬੜੀ ਚਲਾਕ ਵਾ।
ਬਣੀ ਰਵੇ ਚਲਾਕ, ਜੇ ਸਿੰਦਾ ਚਲਾਕ ਹੈ ਨਾ, ਉਹ ਵੀ ਆਪਣੀ ਬੁੱਢੀ ਦੇ ਮਗਰ ਲੱਗ ਜੇ, ਮੈਨੂੰ ਕੋਈ ਪਰਵਾਹ ਨਹੀਂ। ਮੈਂ ਸੱਚ ਬੋਲਦਾ ਨਾ ਤੇ ਸੱਚ ਹੀ ਬੋਲਣਾ ਵਾ। ਮੈਂ ਇਹੋ ਜਿਹੇ ਢੇਰੀਆਂ ਨਾ ਐਂਡ ਖਾਂਦੇ ਵੇਖੇ ਆ ਤਾਂ ਮੁੜ ਕੇ ਪਛਤਾਉਂਦੇ ਵੇਖੇ ਆ। ਤੇ ਮਸਾਂ ਤੈਨੂੰ ਮੈਂ ਇਹ ਮਾੜਾ ਹੁੰਦਾ ਵਾ ਜਿਹੜਾ ਕਿਸੇ ਦੀ ਜ਼ਮੀਨ ਤੇ ਅੱਖ ਰੱਖਣੀ ਨਾ, ਇਹ ਬਹੁਤ ਮਾੜੀ ਆ। ਸਾਡਾ ਪਿਓ ਆਂਦਾ ਹੁੰਦਾ ਸੀ, ਇਹ ਖਾਣੀ ਸੌਖੀ, ਮੁੜ ਕੇ ਕੱਢਣੀ ਬੜੀ ਔਖੀ ਓਏ, ਇਹ ਨਿਕਲਦੀ ਬੜੀ ਔਖੀ ਹੁੰਦੀ ਹੈ ਢੇਰੀ ਇਹ ਜੀ ਸੰਦਰ ਮੈਂ।
ਹੱਦ ਹੀ ਹੋ ਗਈ ਤੁਹਾਡੇ ਵਾਲੀ। ਕਦੇ ਵੇਖਿਆ ਕਿਸੇ ਨੇ ਗਾਂਹ ਜਾ ਕੇ ਵੀ ਕਿਸੇ ਦੇ ਨਾਲ ਕੀ ਹੋਣਾ ਵਾ? ਜੋ ਆਉਂਦਾ ਵਾ ਉਹ ਤੇ ਆਉਣ ਦਵੇ।
ਉਹ ਜਿੰਨਾ ਅੱਗਾ ਵੇਖਿਆ ਨਾ ਸਭ ਕੁਝ ਦੱਸਿਆ ਵਾ, ਐਵੇਂ ਨਹੀਂ ਖਾਣ ਪਏ। ਬਗਾਨੀ ਚੀਜ਼ ਤੇ ਅੱਖ ਰੱਖਣੀ ਚਾਹੀਦੀ, ਰੱਬ ਆਪਣੀ ਖਾਣ ਦਵੇ ਨਾ ਬਹੁਤ ਹੁੰਦੀ ਆ। ਸਿਆਣੇ ਬਣੀ ਦਾ ਵਾ, ਜੋ ਕਰਦੀ ਨਾ ਕਰਨ ਦੇ, ਤੂੰ ਨਾ ਟੈਨਸ਼ਨ ਲੈ ਕਿਸੇ ਗੱਲ ਦੀ। ਸਾਡੀ ਥੋੜੀ ਨਾ ਥੋੜੀ ਜਿਹੀ ਬੜਾ ਵਾ, ਇਹ ਚ ਰੱਬ ਬਰਕਤ ਪਾਵੇ ਨਾ ਤੇ ਬੜਾ ਕੁਛ ਸਾਡੇ ਲਈ।
ਤੂੰ ਤੇ ਇੰਨੀ ਗੱਲ ਕਹਿ ਕੇ ਪੱਲਾ ਝਾੜਤਾ ਵਾ, ਤੇ ਮੈਨੂੰ ਪੁੱਛ ਕੇ ਵੇਖ ਵੀ ਮੈਂ ਇਹਨਾਂ ਨਾਲ ਕਿੱਦਾਂ ਕੱਟਣ ਡਈ ਆ। ਰੋਜ਼ ਦਿਹਾੜੀ ਦਾ ਸਾਡੇ ਘਰ ਕੁੱਤ ਕਲੇਸ਼ ਹੀ ਨਹੀਂ ਮੁੱਕਦਾ।
ਉਹ ਮੰਮੀ, ਪਹਿਲੇ ਦਿਨ ਤੋਂ ਤੂੰ ਨਾ ਡੰਡਾ ਫੜਿਆ ਹੁੰਦਾ ਤੇ ਆਹ ਦਿਨ ਹੀ ਨਹੀਂ ਆਉਣੇ।
ਨਹੀਂ, ਹੁਣ ਤੂੰ ਆਇਆ ਵਾ ਨਾ ਤੇ ਵੇਖ ਲੈ ਡੰਡਾ ਫੜ ਕੇ।
ਵੇਖ ਲੋ, ਐਦਾਂ ਦੀਆਂ ਵੀ ਹੋਣੀਆਂ ਚਾਹੀਦੀਆਂ ਵਾ ਸੱਸਾਂ ਕਿ ਇਹ ਕਹਿੰਦੀ ਆ ਕਿ ਮੁੰਡੇ ਮੇਰੇ ਨਾ ਡੰਡੇ ਲੈ ਕੇ ਨੋਹਾਂ ਦੇ ਮਗਰ ਚੜੇ ਹੀ ਰਹਿਣ। ਇਹਨੂੰ ਕੰਮ ਹੀ ਨੀ ਹੁਣ ਵੇਂਦੀ ਕਿ ਛਿੰਦਾ ਜਿੱਦਣ ਦਾ ਆਇਆ ਵਾ, ਇਹਨੂੰ ਫੜਨ ਕਿਉਂ, ਡੰਡਾ ਕਿਉਂ ਨੀ ਇਹਦੇ ਦੁਆਲੇ ਫੜਨ ਡਿਆ ਹੈਗਾ। ਇਹ ਤੇ ਇਸੇ ਗੱਲ 'ਚ ਖੁਸ਼ ਰਹਿੰਦੀ ਕਿ ਮੁੰਡੇ ਮੇਰੇ ਕੁੱਟਦੇ ਹੀ ਰਹਿਣ, ਨੋਹਾਂ ਨੂੰ ਬਸ ਕੁੱਟਦੇ ਰਹਿਣ। ਐਵੇਂ ਨੀ ਅੱਜ ਕੱਲ ਦੀਆਂ ਕੁੜੀਆਂ ਆਂਦੀਆਂ ਕਿ ਨਹੀਂ ਤੇ ਸੱਸ ਚੰਗੀ ਹੋਵੇ, ਨਹੀਂ ਤੇ ਇਹਨਾਂ ਦੀ ਫੋਟੋ ਟੰਗੀ ਹੋਵੇ ਸੱਸ ਦੀ।
ਗੁਰਮੀਤ, ਤੇਰੇ ਜੋ ਮੂੰਹ ਚ ਆਉਂਦਾ ਤੂੰ ਉਹੀ ਬਗੀ ਜਾਨੀ ਆ। ਵੇਖ ਲੈ, ਮਾਂ ਵਾ ਮੇਰੀ, ਉਹ ਸਮਝ ਲੱਗੀ ਨਾ?
ਤੇ ਜੋ ਸੱਚ ਵਾ ਉਹੀ ਕਹਿਣ ਡਈ ਆ, ਤੁਹਾਡੇ ਸਾਹਮਣੇ ਹੀ ਆ ਕਿੱਦਾਂ ਬੋਲ ਕੇ ਗਈ ਆ।
ਫੋਟੋ ਟੰਗ। ਓਏ ਉਹ ਸੱਚਾ ਬੋਲਦੀ ਆ। ਮੇਰੀ ਸੁਣ ਗੱਲ, ਜੇ ਤੇ ਉਹਨਾਂ ਦਾ ਮਨ ਨਹੀਂ ਨਾ ਮੁੰਡਾ ਦੇਣ ਨੂੰ ਹੈਗਾ ਤੇ ਮੇਰੇ ਫਸਾਦ ਪੈਣ ਡਿਆ ਟੱਬਰ 'ਚ ਸਾਰੇ 'ਚ ਕਿੰਨਾ ਰੌਲਾ ਵਾ, ਮੈਨੂੰ ਨਹੀਂ ਉਹ ਚੰਗਾ ਲੱਗਦਾ। ਜੇ ਉਹਨਾਂ ਦਾ ਮਨ ਵਾ, ਮੈਂ ਤੈਨੂੰ ਅੱਗੇ ਵੀ ਆਖਿਆ ਸੀ, ਜੇ ਮੰਨਦੇ ਆ ਤੇ ਤੂੰ ਬੱਚਾ ਦੇ ਦੇਵੀਂ, ਤੇ ਜੇ ਉਹ ਨਾ ਮੰਨੇ ਤੇ ਫਿਰ ਮੇਰੀ ਕੋਰੀ ਨਾ ਹੀ ਹੋ। ਤੇ ਮੈਂ ਹੁਣ ਵੀ ਕਹਿਣਾ ਵਾ, ਜਿੱਦ ਛੱਡ ਦੇ, ਰਹਿਣ ਦੇ ਕੰਮ ਨੂੰ।
ਮੁੰਡਾ ਤੇ ਮੈਂ ਆਪਣਾ ਨਨਾਣ ਨੂੰ ਦਊਂਗੀ, ਤੁਹਾਨੂੰ ਵੀ ਮੈਂ ਇੰਨੀ ਗੱਲ ਕਹਿਨੀ ਆ। ਤੇ ਨਾਲੇ ਬਹੁਤੀ ਸਿਆਣੀ ਇਹ ਵੇਖ ਲੋ, ਕਹਿੰਦੀ ਕਿ ਪੈਲੀ ਮੈਨੂੰ ਦੇ ਦੇ। ਤੇ ਕੀ ਗੱਲ, ਸਾਡੀ ਕੁੜੀ ਨਹੀਂ ਹੈਗੀ? ਅਸੀਂ ਇਹਨੂੰ ਕੱਲ ਨੂੰ ਵਿਆਵਾਂਗੇ, ਇਹਨੂੰ ਆਪਣਾ ਘਰ ਜਵਾਈ ਰੱਖਾਂਗੇ ਤੇ ਅਸੀਂ ਉਹ ਉਹਨੂੰ ਦਵਾਂਗੇ। ਅਗਲੇ ਨੇ ਆਖਣਾ ਵਾ ਕਿ ਇਹਨਾਂ ਦੇ ਕੋਲ ਤਾਂ ਕੁਛ ਵੀ ਨਹੀਂ ਹੈਗਾ। ਅਗਲੇ ਸੌ ਵਾਰੀ ਸੋਚਦੇ ਜਦੋਂ ਕੁੜੀ ਦਾ ਰਿਸ਼ਤਾ ਕਰਦੇ, ਤੇ ਚਾਹੇ ਤਾਂ ਸਾਡੇ ਕੋਲ ਨਾ ਹੋਵੇ ਨਾ ਕੋਈ ਕੁੜੀ, ਤੇ ਫੇਰ ਅਸੀਂ ਇਹਨਾਂ ਨੂੰ ਪੈਲੀ ਦਿੰਦੇ ਵੀ ਚੰਗੇ ਲੱਗਦੇ ਆ।
ਮੇਰੀ ਗੱਲ ਸੁਣ, ਧੀਆਂ ਜਿਹੜੀਆਂ ਹੁੰਦੀਆਂ ਨਾ ਉਹ ਆਪਣੇ ਸਹੁਰੇ ਘਰ ਹੀ ਜਿਹੜੀਆਂ ਨਾ ਉੱਥੇ ਹੀ ਚੰਗੀਆਂ ਲੱਗਦੀਆਂ ਵਾ। ਤੇ ਨਾਲੇ ਮੇਰੀ ਗੱਲ ਸੁਣ, ਜੇ ਅਸੀਂ ਡੇਢ ਕਿੱਲਾ ਆਪਣਾ ਜਿਹੜਾ ਵਾ ਉਹ ਕਰਨ ਨੂੰ ਦੇ ਵੀ ਦਵਾਂਗੇ, ਉਹ ਵੀ ਤੇ ਸਾਡਾ ਪੋਤੀ ਆ, ਫਿਰ ਕਿਹੜੀ ਗੱਲ ਆ? ਜੇ ਤੂੰ ਬਾਰਾਂ ਕਿੱਲਿਆਂ ਤੇ ਅੱਖ ਰੱਖੀ ਫਿਰਦੀ ਆ ਤੇ ਜੇ ਡੇਢ ਕਿੱਲਾ ਅਸੀਂ ਦੇ ਦਾਂਗੇ ਤੇ ਸਾਡਾ ਤਾਂ ਸਾਡੇ ਟੱਬਰ ਦੇ ਵਿੱਚ ਹੀ ਰਹਿਣਾ ਵਾ।
ਤੇ ਰਹਿਣਾ ਤੇ ਸਾਡੇ ਕੋਲ ਹੀ ਆ, ਮੈਂ ਤੁਹਾਡੇ ਕੋਲ ਗੱਲ ਮੰਨਦੀ ਆ, ਤੇ ਪਰ ਸਾਡੀ ਵੀ ਤੇ ਧੀ ਆ ਨਾ, ਅਸੀਂ ਇਹਦਾ ਨਹੀਂ ਸੋਚਣਾ।
ਗੁਰਮੀਤ, ਆਪਣੀ ਧੀ ਦਾ ਸੋਚਣ ਨੂੰ ਮੈਂ ਬੈਠਾ ਵਾਂ, ਸਮਝ ਲੱਗੀ ਨਾ? ਮੇਰੀ ਧੀ ਨੂੰ ਮੈਂ ਪੜ੍ਹਾ ਕੇ ਕਿਤੇ ਨਾ ਕਿਤੇ ਨੌਕਰੀ ਕਰਾਉਂਗਾ, ਤੇ ਜੇ ਮੰਨ ਲਾ ਨੌਕਰੀ ਨਾ ਵੀ ਮਿਲੀ ਨਾ ਤੇ ਉਹਨੇ ਪੜ੍ਹ ਲਿਖ ਲੈਣਾ, ਕਿਤੇ ਚੰਗਾ ਵਧੀਆ ਘਰ ਮਿਲ ਜਾਣਾ ਉਹਨੂੰ। ਉਹਨੂੰ ਆਪਣੇ ਦਿਮਾਗ ਵੱਲ ਨਾ ਨਾ ਸੋਚਿਆ ਕਰ। ਉਹ ਆਪਣਾ ਇਦਾਂ ਦਾ ਮੈਂ ਉਹਨੂੰ ਕਰਨਾ ਵੀ ਉਹ ਕਿਸੇ ਤੇ ਡਿਪੈਂਡ ਨਾ ਹੋਵੇ, ਆਪਣਾ ਕਮਾਵੇ, ਆਪਣਾ ਖਾਵੇ। ਸਮਝ ਲੱਗੀ ਨਾ? ਕਿਸੇ ਦੀਆਂ ਚੀਜ਼ਾਂ ਤੇ ਅੱਖ ਨਹੀਂ ਰੱਖੀਦੀ ਹੁੰਦੀ।
ਪਰ ਵਧੀਆ ਗੱਲ ਵਾ, ਮੈਂ ਤੁਹਾਡੀ ਸੋਚ ਦੇ ਨਾਲ ਸਮਝ ਦੇ ਨਾਲ ਮੰਨਦੀ ਆ ਕਿ ਉਹ ਵੀ ਗੱਲ ਸਹੀ ਆ ਕਿ ਕੁੜੀਆਂ ਨੂੰ ਅੱਜਕੱਲ ਪੜ੍ਹਾਈ ਲਿਖਾਈ ਆਪਣੇ ਪੈਰੀ ਕਾਬਲ ਕਰੀਏ ਕਿ ਆਪਣੇ ਘਰ ਆਪਣੇ ਖਾਣ ਜੋਗਾ ਕਮਾ ਸਕਣ। ਤੇ ਪਰ ਇਹ ਵੀ ਅਸੀਂ ਕਿੱਡੀ ਛੇਤੀ ਦੇ ਦਈਏ ਅਗਲੇ ਨੂੰ ਪੈਲੀ ਅਸੀਂ ਆਪਣੀ, ਇਹ ਵੀ ਕਿਉਂ ਨਹੀਂ ਮੰਨਦੇ?
ਓਏ ਬਗਾਨੇ ਨੂੰ ਦੇਣੀ ਆ ਕੋਈ ਤੂੰ?
ਬਗਾਨੇ ਨੂੰ ਨਹੀਂ ਦੇਣੀ। ਅਸੀਂ ਵੀ ਜਦੋਂ ਬੁੱਢੇ ਹੋ ਗਏ, ਸਾਨੂੰ ਕਿਤਾ ਅਗਲੇ ਨੇ ਪੁੱਛਣਾ ਕਿ ਨਹੀਂ ਪੁੱਛਣਾ ਹੈਗਾ? ਸਾਨੂੰ ਵੀ ਚਾਹੀਦਾ ਹੀ ਹੈ ਨਾ ਕੁਛ ਨਾ ਕੁਛ। ਅਗਲੀ ਜਿਹੜੀ ਹੁਣ ਨਹੀਂ ਸਾਡਾ ਪੱਲਾ ਸਮਝਣ ਡਈ ਗੱਲ, ਸਾਨੂੰ ਇਹਨਾਂ ਨੇ ਪੱਲੇ ਬੰਨਣਾ ਮੁੜ ਕੇ।
ਮੇਰੀ ਗੱਲ ਸੁਣ, ਜੇ ਕਿਸੇ ਨੇ ਸੰਭਾਲਣਾ ਹੋਵੇ ਨਾ ਉਹ ਇਹਨਾਂ ਚੀਜ਼ਾਂ ਨੂੰ ਨਹੀਂ ਸੰਭਾਲਦਾ, ਸਾਡੇ ਵਿਵਹਾਰ ਕਰਕੇ ਸੰਭਾਲਦਾ ਵਾ। ਜੇ ਬੱਚੇ ਨਾਲ ਅਸੀਂ ਸਹੀ ਤਰੀਕੇ ਨਾਲ ਰਵਾਂਗੇ ਨਾ ਫਿਰ ਸਾਨੂੰ ਕੋਈ ਸੰਭਾਲਦਾ। ਜੇ ਅਸੀਂ ਬੱਚੇ ਨੂੰ ਵੱਡੂ ਟੁੱਕੂ ਚੌਵੀ ਘੰਟੇ ਕਰ ਦੇਣਾ ਫਿਰ ਨਹੀਂ ਕੋਈ ਵੀ ਪੁੱਛਦਾ। ਸਮਝ ਲੱਗੀ ਨਾ?
ਪਰ ਤੁਹਾਡੇ ਸਮਝ 'ਚ ਗੱਲ ਨਹੀਂ ਆਉਂਦੀ, ਪਰ ਮੇਰੇ 'ਚ ਆਉਂਦੀ ਆ। ਅੱਜ ਕੱਲ ਜਿੱਦਾਂ ਦਾ ਸਮਾਂ ਚੱਲਣ ਡਿਆ ਨਾ, ਕਿਸੇ ਤੇ ਆਸ ਰੱਖਣ ਦੀ ਕੋਈ ਲੋੜ ਹੀ ਨਹੀਂ ਹੈਗੀ। ਅੱਜ ਕੱਲ ਪਤਾ ਨਹੀਂ ਕਿਸੇ ਨੇ ਸਾਨੂੰ ਆਪਣੇ ਧੀ ਪੁੱਤ ਨੇ ਵੀ ਕਿਸੇ ਨੇ ਸਾਂਭਣਾ ਕਿ ਨਹੀਂ ਸਾਂਭਣਾ।
ਸਦੈਣੇ ਆਸ ਤੇ ਹੀ ਦੁਨੀਆ ਟਿਕੀ ਆ, ਸਮਝ ਲੱਗੀ ਨਾ? ਜੇ ਆਸ ਹੋਵੇ ਨਾ ਤਾਂ ਫੇਰ ਹੀ ਕੰਮ ਹੁੰਦੇ ਆ ਸਾਰੇ।
ਤੇ ਨਾਲੇ ਇੱਕ ਗੱਲ ਹੋਰ, ਆਸ ਦੀ ਗੱਲ ਕਰਦੀ ਆ ਨਾ, ਤੇ ਜਿਹੜੀ ਬਾਰਾਂ ਕਿੱਲੇ ਜਿਹੜੇ ਆ ਤੇਰੇ ਮੁੰਡੇ ਦੇ ਨਾਲ ਆਉਣ ਨੂੰ ਫਿਰਦੀ ਆ ਨਾ, ਉਹ ਵੀ ਇੱਕ ਆਸ ਕਰਕੇ ਲਾਉਣ ਡਈ ਆ। ਸਮਝ ਲੱਗੀ? ਉਹਨੂੰ ਵੀ ਕੋਈ ਪਤਾ ਨਹੀਂ ਆ ਵੀ ਬਾਰਾਂ ਕਿੱਲੇ ਲਾ ਕੇ ਵੀ ਉਹਨੂੰ ਵਿਚਾਰੀ ਨੂੰ ਕਿਸੇ ਨੇ ਸਾਂਭਣਾ ਵਾ ਕਿ ਨਹੀਂ ਸਾਂਭਣਾ, ਜੇ ਉਹ ਤੇਰੇ ਵਾਂਗੂ ਸੋਚੇ ਤੇ।